ਮੇਰਾ ਨਾਮ ਸਿਮਰਨ ਹੈ। ਅੱਜ ਜਦੋਂ ਮੈਂ ਪਿੱਛੇ ਮੁੜ ਕੇ ਆਪਣੇ ਬਚਪਨ ਨੂੰ ਯਾਦ ਕਰਦੀ ਹਾਂ, ਤਾਂ ਸਭ ਤੋਂ ਪਹਿਲਾਂ ਮੇਰੇ ਛੋਟੇ ਜਿਹੇ ਘਰ ਦੀ ਤਸਵੀਰ ਸਾਹਮਣੇ ਆਉਂਦੀ ਹੈ। ਉਹ ਘਰ ਵੱਡਾ ਨਹੀਂ ਸੀ, ਸਿਰਫ਼ ਦੋ ਛੋਟੇ-ਛੋਟੇ ਕਮਰੇ, ਇੱਕ ਕੱਚਾ ਜਿਹਾ ਵਿਹੜਾ ਅਤੇ ਟੀਨ ਦੀ ਛੱਤ ਸੀ। ਮੀਂਹ ਵਿੱਚ ਅਕਸਰ ਛੱਤ ਟਪਕਦੀ ਸੀ ਅਤੇ ਗਰਮੀਆਂ ਵਿੱਚ ਉਹੀ ਛੱਤ ਅੰਗਾਰਿਆਂ ਵਾਂਗ ਤਪਦੀ ਸੀ। ਪਰ ਉਸ ਛੋਟੇ ਜਿਹੇ ਘਰ ਦੀਆਂ ਕੰਧਾਂ ਵਿੱਚ ਮਾਂ ਦਾ ਸਨੇਹ ਅਤੇ ਭਰਾਵਾਂ ਦਾ ਬੇਹੱਦ ਪਿਆਰ ਸਮਾਇਆ ਹੋਇਆ ਸੀ। ਸਾਡਾ ਪਰਿਵਾਰ ਬਹੁਤ ਅਮੀਰ ਨਹੀਂ ਸੀ, ਸੱਚ ਦੱਸਾਂ ਤਾਂ ਅਸੀਂ ਗਰੀਬ ਹੀ ਸੀ। ਪਰ ਸਾਡੇ ਘਰ ਵਿੱਚ ਇੱਕ ਚੀਜ਼ ਦੀ ਕਦੇ ਕਮੀ ਨਹੀਂ ਸੀ: ਪਿਆਰ। ਮਾਂ ਨੇ ਇਕੱਲੀ ਨੇ ਹੀ ਸਾਨੂੰ ਤਿੰਨਾਂ ਨੂੰ ਪਾਲਿਆ। ਪਿਤਾ ਜੀ ਸਾਨੂੰ ਬਹੁਤ ਛੋਟੇ ਸਮੇਂ ਹੀ ਛੱਡ ਕੇ ਚਲੇ ਗਏ ਸੀ। ਮਾਂ ਨੇ ਕਦੇ ਉਹਨਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਉਹਨਾਂ ਨੇ ਆਪਣੇ ਉੱਤੇ ਕਿੰਨੀਆਂ ਵੀ ਸੱਟਾਂ ਖਾਧੀਆਂ ਹੋਣ, ਸਾਨੂੰ ਹਮੇਸ਼ਾ ਮਜ਼ਬੂਤੀ ਦਿੱਤੀ। ਮੇਰੇ ਦੋ ਭਰਾ ਹਨ, ਇੱਕ ਵੱਡਾ ਅਤੇ ਇੱਕ ਛੋਟਾ। ਦੋਵੇਂ ਮੇਰੇ ਲਈ ਠੰਡੀ ਛਾਂ ਵਰਗੇ ਹਨ। ਵੱਡਾ ਭਰਾ ਠੰਡੇ ਸੁਭਾਅ ਦਾ ਸੀ। ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਜ਼ਿੰਮੇਵਾਰੀ ਦੀ ਝਲਕ ਦਿਖਦੀ। ਉਹ ਘੱਟ ਬੋਲਦਾ ਸੀ, ਪਰ ਹਰ ਵਕਤ ਪਰਿਵਾਰ ਦੇ ਬਾਰੇ ਸੋਚਦਾ ਰਹਿੰਦਾ ਸੀ। ਛੋਟਾ ਭਰਾ ਬਿਲਕੁਲ ਉਲਟ ਸੀ। ਉਸ ਵਿੱਚ ਨਾ ਜਾਣੇ ਕਿੱਥੋਂ ਇੰਨੀ ਊਰਜਾ ਆਉਂਦੀ ਸੀ, ਹਰ ਗੱਲ ਵਿੱਚ ਹਾਸਾ ਆਉਂਦਾ। ਮੈਨੂੰ ਹਜੇ ਵੀ ਯਾਦ ਹੈ, ਜਦੋਂ ਮੈਂ ਸੱਤ-ਅੱਠ ਸਾਲ ਦੀ ਸੀ, ਸ਼ਾਮ ਹੁੰਦੇ ਹੀ ਦੋਵੇਂ ਭਰਾ ਮਜ਼ਦੂਰੀ ਕਰਕੇ ਵਾਪਸ ਆਉਂਦੇ। ਉਹਨਾਂ ਦੇ ਕੱਪੜੇ ਧੂੜ ਅਤੇ ਪਸੀਨੇ ਨਾਲ ਲੱਥ-ਪੱਥ ਹੁੰਦੇ। ਹੱਥਾਂ ਵਿੱਚ ਛਾਲੇ ਪੈ ਜਾਂਦੇ, ਪਰ ਚਿਹਰੇ 'ਤੇ ਮੇਰੇ ਲਈ ਮੁਸਕਾਨ ਹੁੰਦੀ ਅਤੇ ਉਸ ਮੁਸਕਾਨ ਨਾਲ ਉਹਨਾਂ ਦੇ ਹੱਥਾਂ ਵਿੱਚ ਕੋਈ ਛੋਟਾ ਜਿਹਾ ਤੋਹਫ਼ਾ ਵੀ ਹੁੰਦਾ। ਕਦੇ ਚਿਪਸ ਦਾ ਪੈਕਟ, ਕਦੇ ਚੂੜੀਆਂ ਦਾ ਸੈੱਟ, ਕਦੇ ਸਸਤੀ ਜਿਹੀ ਨੋਟਬੁੱਕ। ਸ਼ਾਇਦ ਕਿਸੇ ਹੋਰ ਲਈ ਇਹ ਸਭ ਬਹੁਤ ਸਧਾਰਨ ਚੀਜ਼ਾਂ ਸੀ, ਪਰ ਮੇਰੇ ਲਈ ਕਿਸੇ ਖ਼ਜ਼ਾਨੇ ਤੋਂ ਘੱਟ ਨਹੀਂ ਸੀ। ਮੈਂ ਉਸ ਛੋਟੀ ਜਿਹੀ ਚਾਕਲੇਟ ਨੂੰ ਇਸ ਤਰ੍ਹਾਂ ਸੰਭਾਲ ਕੇ ਰੱਖਦੀ ਸੀ, ਜਿਵੇਂ ਕੋਈ ਅਨਮੋਲ ਰਤਨ ਹੋਵੇ। ਮਾਂ ਅਕਸਰ ਉਹਨਾਂ ਨੂੰ ਝਿੜਕਦੀ, "ਇੰਨਾ ਕਿਉਂ ਵਿਗਾੜ ਰਹੇ ਹੋ ਇਸਨੂੰ? ਕੱਲ੍ਹ ਨੂੰ ਵਿਆਹ ਕਰਕੇ ਚਲੀ ਜਾਵੇਗੀ ਤਾਂ ਇਹੀ ਸਭ ਤੁਹਾਨੂੰ ਯਾਦ ਆਵੇਗਾ।" ਪਰ ਭਰਾ ਸਿਰਫ਼ ਹੱਸ ਕੇ ਕਹਿ ਦਿੰਦੇ, "ਮਾਂ ਸਾਡੀ ਭੈਣ ਹੈ, ਇਸ ਦੇ ਚਿਹਰੇ 'ਤੇ ਮੁਸਕਾਨ ਹੀ ਤਾਂ ਸਾਡੀ ਥਕਾਵਟ ਮਿਟਾਉਂਦੀ ਹੈ।" ਮੈਂ ਉਸ ਸਮੇਂ ਮਾਂ ਦੀ ਗੱਲ ਸਮਝ ਨਹੀਂ ਪਾਉਂਦੀ, ਪਰ ਹੁਣ ਸੋਚਦੀ ਹਾਂ ਤਾਂ ਲੱਗਦਾ ਹੈ ਮਾਂ ਸਹੀ ਸੀ। ਪਰ ਸੱਚ ਤਾਂ ਇਹ ਹੈ ਕਿ ਭਰਾਵਾਂ ਦਾ ਉਹ ਪਿਆਰ ਅੱਜ ਵੀ ਮੇਰੀ ਸਭ ਤੋਂ ਵੱਡੀ ਪੂੰਜੀ ਹੈ। ਮੈਨੂੰ ਪੜ੍ਹਾਈ ਨਾਲ ਬਹੁਤ ਲਗਾਵ ਸੀ। ਛੋਟੀ ਉਮਰ ਤੋਂ ਹੀ ਕਿਤਾਬਾਂ ਮੇਰੇ ਲਈ ਕਿਸੇ ਦੂਜੀ ਦੁਨੀਆ ਦੇ ਦਰਵਾਜ਼ੇ ਖੋਲ੍ਹ ਦਿੰਦੀਆਂ ਸੀ। ਜਦੋਂ ਵੀ ਹੱਥ ਵਿੱਚ ਕਿਤਾਬ ਆਉਂਦੀ, ਤਾਂ ਲੱਗਦਾ ਜਿਵੇਂ ਮੈਂ ਉਸ ਤੰਗ ਗਲੀਆਂ ਵਾਲੇ ਮੁਹੱਲੇ ਤੋਂ ਨਿਕਲ ਕੇ ਕਿਤੇ ਹੋਰ ਪਹੁੰਚ ਗਈ ਹਾਂ। ਮਾਂ ਅਕਸਰ ਕਹਿੰਦੀ, "ਕੁੜੀਆਂ ਨੂੰ ਇੰਨਾ ਪੜ੍ਹਾਉਣ ਦੀ ਕੀ ਲੋੜ ਹੁੰਦੀ? ਆਖ਼ਰਕਾਰ ਤਾਂ ਰਸੋਈ ਹੀ ਸੰਭਾਲਣੀ ਹੈ।" ਪਰ ਮੇਰਾ ਛੋਟਾ ਭਰਾ ਹਮੇਸ਼ਾ ਮੇਰੀ ਤਰਫ਼ਦਾਰੀ ਕਰਦਾ, "ਨਹੀਂ ਮਾਂ, ਸਾਡੀ ਸਿਮਰਨ ਵੱਡੀ ਹੋ ਕੇ ਅਫ਼ਸਰ ਬਣੇਗੀ।
ਸਾਰੇ ਉਸ ਨੂੰ ਸਲਾਮ ਕਰਨਗੇ। ਲੋਕ ਕਹਿਣਗੇ, ਇਹ ਉਹਨਾਂ ਮਜ਼ਦੂਰ ਭਰਾਵਾਂ ਦੀ ਭੈਣ ਹੈ ਜਿਸ ਨੇ ਪਰਿਵਾਰ ਦੀ ਕਿਸਮਤ ਬਦਲ ਦਿੱਤੀ। ਉਸ ਦੇ ਸ਼ਬਦ ਮੇਰੇ ਲਈ ਹੌਸਲਾ ਬਣ ਜਾਂਦੇ। ਜਿਵੇਂ-ਜਿਵੇਂ ਮੈਂ ਵੱਡੀ ਹੋਈ, ਮੇਰੇ ਸੁਪਨੇ ਵੀ ਵੱਡੇ ਹੁੰਦੇ ਗਏ। ਮੈਂ ਫ਼ੈਸਲਾ ਕੀਤਾ ਕਿ ਮੈਨੂੰ ਕਾਲਜ ਜਾਣਾ ਹੈ। ਪਰ ਜਦੋਂ ਮੈਂ ਘਰ ਵਿੱਚ ਇਹ ਗੱਲ ਕਹੀ ਤਾਂ ਵੱਡੇ ਭਰਾ ਦਾ ਚਿਹਰਾ ਉਤਰ ਗਿਆ। ਉਹਨਾਂ ਨੇ ਭਾਰੀ ਮਨ ਨਾਲ ਕਿਹਾ, "ਸਿਮਰਨ, ਕਾਲਜ ਦੀ ਫ਼ੀਸ ਬਹੁਤ ਜ਼ਿਆਦਾ ਹੈ, ਸਾਡੇ ਵੱਸ ਦੀ ਗੱਲ ਨਹੀਂ।" ਉਹਨਾਂ ਦੀ ਆਵਾਜ਼ ਵਿੱਚ ਲਾਚਾਰੀ ਸੀ। ਸ਼ਾਇਦ ਉਹ ਮੈਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੇ ਸੀ, ਪਰ ਹਕੀਕਤ ਤੋਂ ਮੂੰਹ ਵੀ ਨਹੀਂ ਮੋੜ ਸਕਦੇ ਸੀ। ਤਦੇ ਛੋਟਾ ਭਰਾ ਬੋਲ ਪਿਆ, "ਭਰਾ, ਚਾਹੇ ਸਾਨੂੰ ਦਿਨ-ਰਾਤ ਮਿਹਨਤ ਕਰਨੀ ਪਵੇ, ਚਾਹੇ ਸਰੀਰ ਟੁੱਟ ਜਾਵੇ, ਪਰ ਸਿਮਰਨ ਦੀ ਪੜ੍ਹਾਈ ਨਹੀਂ ਰੁਕੇਗੀ। ਜੇ ਉਹ ਨਹੀਂ ਪੜ੍ਹੇਗੀ ਤਾਂ ਸਾਡੇ ਸਾਰਿਆਂ ਦੇ ਸੁਪਨੇ ਅਧੂਰੇ ਰਹਿ ਜਾਣਗੇ।" ਉਸ ਦੀ ਇਹ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਦਿਨ ਮੈਨੂੰ ਅਹਿਸਾਸ ਹੋਇਆ ਕਿ ਮੇਰਾ ਸੁਪਨਾ ਸਿਰਫ਼ ਮੇਰਾ ਨਹੀਂ, ਸਗੋਂ ਪੂਰੇ ਪਰਿਵਾਰ ਦਾ ਸੁਪਨਾ ਸੀ। ਕਾਲਜ ਦਾ ਪਹਿਲਾ ਦਿਨ ਅੱਜ ਵੀ ਮੇਰੀਆਂ ਯਾਦਾਂ ਵਿੱਚ ਤਾਜ਼ਾ ਹੈ। ਮੇਰੇ ਕੋਲ ਪਹਿਨਣ ਲਈ ਚੰਗੇ ਸੂਟ ਵੀ ਨਹੀਂ ਸੀ। ਮਾਂ ਨੇ ਆਪਣੀ ਪੁਰਾਣੀ ਸਾੜੀ ਕੱਟ ਕੇ ਮੇਰੇ ਲਈ ਸੂਟ ਸਿਉਣਾ। ਭਰਾਵਾਂ ਨੇ ਪੈਸੇ ਜੋੜ ਕੇ ਇੱਕ ਸਧਾਰਨ ਜਿਹਾ ਬੈਗ ਦਿਵਾਇਆ ਸੀ। ਸ਼ਾਇਦ ਉਹ ਬੈਗ ਦੂਜਿਆਂ ਨੂੰ ਸਧਾਰਨ ਲੱਗਦਾ ਹੋਵੇ, ਪਰ ਮੇਰੇ ਲਈ ਕਿਸੇ ਖ਼ਜ਼ਾਨੇ ਤੋਂ ਘੱਟ ਨਹੀਂ ਸੀ। ਕਾਲਜ ਵਿੱਚ ਦਾਖ਼ਲਾ ਲੈਣ ਤੋਂ ਬਾਅਦ ਮੈਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਈਆਂ। ਆਸ-ਪਾਸ ਦੀਆਂ ਕੁੜੀਆਂ ਮਹਿੰਗੇ ਕੱਪੜੇ ਪਾਉਂਦੀਆਂ, ਚੰਗੇ ਮੋਬਾਈਲ ਫ਼ੋਨ ਰੱਖਦੀਆਂ ਅਤੇ ਮੈਂ ਉਹਨਾਂ ਵਿੱਚ ਆਪਣੇ ਆਪ ਨੂੰ ਅਲੱਗ ਮਹਿਸੂਸ ਕਰਦੀ। ਕਾਲਜ ਦੀ ਪੜ੍ਹਾਈ ਆਸਾਨ ਨਹੀਂ ਸੀ। ਅੰਗਰੇਜ਼ੀ ਮੀਡੀਅਮ ਦੀਆਂ ਕਿਤਾਬਾਂ ਮੇਰੇ ਲਈ ਚੁਣੌਤੀ ਬਣ ਗਈਆਂ। ਕਈ ਵਾਰ ਮੈਂ ਪੰਨੇ ਖੋਲ੍ਹ ਕੇ ਘੰਟਿਆਂ ਬੈਠੀ ਰਹਿੰਦੀ ਅਤੇ ਸੋਚਦੀ, ਇਹ ਸਭ ਕਿਵੇਂ ਸਮਝਾਂ? ਪਰ ਹਾਰ ਮੰਨਣਾ ਮੈਨੂੰ ਆਉਂਦਾ ਨਹੀਂ ਸੀ। ਮੈਂ ਲਾਇਬ੍ਰੇਰੀ ਵਿੱਚ ਘੰਟਿਆਂ ਬੈਠ ਕੇ ਪੜ੍ਹਦੀ, ਨੋਟਸ ਬਣਾਉਂਦੀ। ਕਈ ਮੁੰਡੇ ਮੈਨੂੰ ਦੇਖ ਕੇ ਹੱਸਦੇ, ਕਹਿੰਦੇ, "ਇਸ ਗ਼ਰੀਬ ਕੁੜੀ ਨੂੰ ਇੰਨਾ ਪੜ੍ਹਨ ਦੀ ਕੀ ਲੋੜ ਹੈ? ਵਿਆਹ ਕਰਾਏਗੀ ਅਤੇ ਸਭ ਵਿਅਰਥ ਹੋ ਜਾਵੇਗਾ।" ਉਹਨਾਂ ਦੀਆਂ ਗੱਲਾਂ ਤੀਰ ਵਾਂਗ ਦਿਲ ਨੂੰ ਵਿੰਨ੍ਹਦੀਆਂ। ਪਰ ਫਿਰ ਭਰਾਵਾਂ ਦਾ ਚਿਹਰਾ ਸਾਹਮਣੇ ਆ ਜਾਂਦਾ। ਮੈਨੂੰ ਲੱਗਦਾ ਜਿਵੇਂ ਉਹ ਕਹਿ ਰਹੇ ਹੋਣ, "ਸਿਮਰਨ, ਲੋਕਾਂ ਦੀਆਂ ਗੱਲਾਂ ਸੁਣਨ ਲਈ ਨਹੀਂ, ਸਗੋਂ ਉਹਨਾਂ ਨੂੰ ਜਵਾਬ ਦੇਣ ਲਈ ਪੜ੍ਹ।" ਕਈ ਵਾਰ ਮੈਨੂੰ ਲੱਗਦਾ, ਸ਼ਾਇਦ ਮੈਂ ਇੱਥੇ ਹੀ ਨਹੀਂ ਹਾਂ। ਪਰ ਜਦੋਂ ਵੀ ਮੇਰਾ ਹੌਸਲਾ ਟੁੱਟਦਾ, ਮੈਂ ਭਰਾਵਾਂ ਦੇ ਪਸੀਨੇ ਨਾਲ ਭਿੱਜਿਆ ਚਿਹਰਾ ਯਾਦ ਕਰਦੀ। ਮੈਨੂੰ ਲੱਗਦਾ, ਜੇ ਮੈਂ ਹਾਰ ਮੰਨ ਲਈ ਤਾਂ ਉਹਨਾਂ ਦੀ ਮਿਹਨਤ ਵਿਅਰਥ ਚਲੀ ਜਾਵੇਗੀ। ਇਹੀ ਸੋਚ ਕੇ ਮੈਂ ਹੋਰ ਵੀ ਮਿਹਨਤ ਕਰਨ ਲੱਗ ਪੈਂਦੀ। ਕਈ ਵਾਰ ਫ਼ੀਸ ਭਰਨ ਦਾ ਸਮਾਂ ਆਉਂਦਾ ਤਾਂ ਸਾਡੇ ਕੋਲ ਪੈਸੇ ਵੀ ਨਹੀਂ ਹੁੰਦੇ ਸੀ। ਮਾਂ ਘਰ ਦਾ ਸਾਮਾਨ ਵੇਚ ਦਿੰਦੀ, ਕਦੇ ਭਾਂਡੇ ਗਿਰਵੀ ਰੱਖ ਦਿੰਦੀ। ਵੱਡਾ ਭਰਾ ਦਿਹਾੜੀ ਤੋਂ ਵਾਪਸ ਆਉਂਦਾ ਅਤੇ ਥਕਾਵਟ ਮਿਟਾਏ ਬਿਨਾਂ ਓਵਰਟਾਈਮ ਕਰਨ ਚਲਾ ਜਾਂਦਾ। ਛੋਟਾ ਭਰਾ ਵੀ ਆਪਣੇ ਹਿੱਸੇ ਦਾ ਖਾਣਾ ਛੱਡ ਕੇ ਮੇਰੀਆਂ ਕਿਤਾਬਾਂ ਲਈ ਪੈਸੇ ਬਚਾਉਂਦਾ। ਮੈਂ ਦੇਖਿਆ ਹੈ ਕਿ ਮਾਂ ਨੇ ਰਾਤ ਰਾਤ ਭੁੱਖੇ ਪੇਟ ਸੌਂਦੇ ਹੋਏ ਮੈਨੂੰ ਪੜ੍ਹਾਇਆ। ਕਿਵੇਂ ਭਰਾਵਾਂ ਨੇ ਆਪਣੇ ਸੁਪਨਿਆਂ ਦਾ ਗਲਾ ਘੁੱਟ ਕੇ ਮੇਰੇ ਸੁਪਨਿਆਂ ਨੂੰ ਪੰਖ ਦਿੱਤੇ। ਇਨ੍ਹਾਂ ਸੰਘਰਸ਼ਾਂ ਨੇ ਮੈਨੂੰ ਬਹੁਤ ਕੁਝ ਸਿਖਾਇਆ। ਮੈਂ ਸਿੱਖਿਆ ਕਿ ਜ਼ਿੰਦਗੀ ਵਿੱਚ ਹਾਲਾਤ ਕਿੰਨੇ ਵੀ ਮੁਸ਼ਕਲ ਹੋਣ, ਜੇ ਪਰਿਵਾਰ ਨਾਲ ਹੋਵੇ ਤਾਂ ਇਨਸਾਨ ਹਰ ਮੁਸ਼ਕਲ ਦਾ ਸਾਹਮਣਾ ਕਰ ਸਕਦਾ ਹੈ। ਮੇਰੇ ਭਰਾ ਹਮੇਸ਼ਾ ਕਹਿੰਦੇ, "ਸਿਮਰਨ, ਤੂੰ ਸਾਨੂੰ ਕਦੇ ਸ਼ਰਮਿੰਦਾ ਨਾ ਕਰੀਂ। ਸਾਡੀ ਮਿਹਨਤ ਦਾ ਬਦਲਾ ਬੱਸ ਇੰਨਾ ਹੈ ਕਿ ਤੂੰ ਪੜ੍ਹ-ਲਿਖ ਕੇ ਸਾਨੂੰ ਉਹ ਦਿਨ ਦਿਖਾ ਦੇ, ਜਦੋਂ ਲੋਕ ਸਾਡੀ ਮਜ਼ਦੂਰੀ ਨਹੀਂ, ਸਗੋਂ ਤੇਰੀ ਕਾਬਲੀਅਤ ਨਾਲ ਸਾਨੂੰ ਪਹਿਚਾਣਨ।" ਉਨ੍ਹਾਂ ਦੀਆਂ ਇਹ ਗੱਲਾਂ ਮੇਰੀ ਰੂਹ ਵਿੱਚ ਗੂੰਜਦੀਆਂ ਰਹਿੰਦੀਆਂ। ਮੈਂ ਹਰ ਵਾਰ ਸੋਚਦੀ, ਮੈਨੂੰ ਹਾਰਨਾ ਨਹੀਂ, ਚਾਹੇ ਕੁਝ ਵੀ ਹੋ ਜਾਵੇ। ਪਹਿਲਾ ਸਾਲ ਪੂਰਾ ਹੋਇਆ ਤਾਂ ਨਤੀਜਾ ਆਇਆ। ਮੈਂ ਕਾਲਜ ਵਿੱਚ ਟਾਪਰ ਸੀ। ਉਸ ਦਿਨ ਮੇਰੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ। ਮੈਂ ਸੋਚਿਆ, ਜੇ ਪਿਤਾ ਜੀ ਹੁੰਦੇ ਤਾਂ ਕਿੰਨਾ ਮਾਣ ਮਹਿਸੂਸ ਕਰਦੇ। ਜਦੋਂ ਮੈਂ ਨਤੀਜਾ ਭਰਾਵਾਂ ਨੂੰ ਦੱਸਿਆ ਤਾਂ ਛੋਟਾ ਭਰਾ ਖੁਸ਼ੀ ਨਾਲ ਉਛਲ ਪਿਆ। ਉਸ ਨੇ ਪੂਰੇ ਮੁਹੱਲੇ ਵਿੱਚ ਚੀਕ-ਚੀਕ ਕੇ ਕਿਹਾ, "ਦੇਖੋ, ਮੇਰੀ ਭੈਣ ਨੇ ਟਾਪ ਕੀਤਾ ਹੈ!" ਵੱਡਾ ਭਰਾ ਚੁੱਪਚਾਪ ਬੈਠਾ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਮੂੰਹ 'ਤੇ ਮੁਸਕਾਨ। ਮਾਂ ਨੇ ਮੈਨੂੰ ਗਲੇ ਨਾਲ ਲਗਾ ਕੇ ਕਿਹਾ, "ਬੇਟਾ, ਅੱਜ ਮੈਨੂੰ ਲੱਗਦਾ ਹੈ ਕਿ ਤੇਰੇ ਪਿਤਾ ਜੀ ਦੀ ਆਤਮਾ ਨੂੰ ਸੱਚੀ ਸ਼ਾਂਤੀ ਮਿਲੀ ਹੋਵੇਗੀ।" ਉਸ ਪਲ ਮੈਨੂੰ ਲੱਗਿਆ ਕਿ ਮੇਰੀ ਮਿਹਨਤ ਰੰਗ ਲਿਆ ਰਹੀ ਹੈ। ਕਾਲਜ ਦਾ ਸਮਾਂ ਮੇਰੇ ਲਈ ਸੁਪਨਿਆਂ ਅਤੇ ਸੰਘਰਸ਼ਾਂ ਨਾਲ ਭਰਿਆ ਸੀ। ਪਰ ਇਸੇ ਦੌਰਾਨ ਇੱਕ ਅਜਿਹਾ ਮੋੜ ਆਇਆ, ਜਿਸ ਨੇ ਮੇਰੀ ਪੂਰੀ ਦੁਨੀਆ ਬਦਲ ਦਿੱਤੀ। ਕਾਲਜ ਵਿੱਚ ਇੱਕ ਮੁੰਡਾ ਸੀ, ਅਮਰ। ਸ਼ੁਰੂ ਵਿੱਚ ਮੈਂ ਉਸ ਨੂੰ ਸਿਰਫ਼ ਦੂਰੋਂ ਜਾਣਦੀ ਸੀ। ਉਹ ਪੜ੍ਹਾਈ ਵਿੱਚ ਚੰਗਾ ਸੀ, ਸਮਾਰਟ ਸੀ ਅਤੇ ਸਭ ਤੋਂ ਵੱਧ ਉਸ ਦੀਆਂ ਗੱਲਾਂ ਬਹੁਤ ਮਿੱਠੀਆਂ ਸੀ। ਅਕਸਰ ਕਲਾਸ ਤੋਂ ਬਾਅਦ ਉਹ ਮੇਰੇ ਲਈ ਕਿਤਾਬਾਂ ਲਿਆਉਂਦਾ, ਅਸਾਈਨਮੈਂਟ ਵਿੱਚ ਮਦਦ ਕਰਦਾ। ਹੌਲੀ-ਹੌਲੀ ਉਸ ਦੀ ਮੌਜੂਦਗੀ ਮੈਨੂੰ ਚੰਗੀ ਲੱਗਣ ਲੱਗੀ। ਉਹ ਮੈਨੂੰ ਹਮੇਸ਼ਾ ਇਹ ਯਕੀਨ ਦਿਵਾਉਂਦਾ ਸੀ ਕਿ ਮੈਂ ਖ਼ਾਸ ਹਾਂ। "ਸਿਮਰਨ, ਇੱਕ ਦਿਨ ਤੂੰ ਅਫ਼ਸਰ ਬਣੇਂਗੀ ਅਤੇ ਮੈਂ ਤੇਰੇ ਨਾਲ ਖੜ੍ਹਾ ਰਹਾਂਗਾ। ਤੂੰ ਇਕੱਲੀ ਨਹੀਂ ਹੈ।" ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਸੱਚਮੁੱਚ ਲੱਗਦਾ ਕਿ ਮੇਰੇ ਸੁਪਨਿਆਂ ਵਿੱਚ ਹੁਣ ਇਕੱਲਾਪਣ ਨਹੀਂ ਹੈ। ਸ਼ਾਇਦ ਇਹੀ ਉਹ ਸਮਾਂ ਸੀ, ਜਦੋਂ ਮੈਂ ਪਹਿਲੀ ਵਾਰ ਆਪਣੇ ਪਰਿਵਾਰ ਤੋਂ ਵੱਧ ਕਿਸੇ ਹੋਰ 'ਤੇ ਭਰੋਸਾ ਕਰਨਾ ਸ਼ੁਰੂ ਕੀਤਾ। ਮਾਂ ਅਤੇ ਭਰਾ ਹਮੇਸ਼ਾ ਮੇਰੇ ਲਈ ਚਿੰਤਾ ਵਿੱਚ ਰਹਿੰਦੇ। ਉਹ ਚਾਹੁੰਦੇ ਸੀ ਕਿ ਮੈਂ ਪੜ੍ਹਾਈ 'ਤੇ ਧਿਆਨ ਦਿਆਂ, ਪਰ ਮੈਂ ਹੌਲੀ-ਹੌਲੀ ਅਮਰ ਦੀ ਦੁਨੀਆ ਵਿੱਚ ਖੋਣ ਲੱਗੀ। ਕਈ ਵਾਰ ਦੇਰ ਤੱਕ ਉਸ ਨਾਲ ਫ਼ੋਨ 'ਤੇ ਗੱਲਾਂ ਕਰਦੀ, ਲਾਇਬ੍ਰੇਰੀ ਦੀ ਬਜਾਏ ਉਸ ਨਾਲ ਕੈਫ਼ੇ ਵਿੱਚ ਬੈਠ ਜਾਂਦੀ। ਜੇ ਘਰਦੇ ਜ਼ਿਆਦਾ ਸਵਾਲ ਕਰਦੇ ਤਾਂ ਝੂਠ ਬੋਲ ਦਿੰਦੀ ਕਿ ਮੈਂ ਗਰੁੱਪ ਸਟੱਡੀ ਲਈ ਗਈ ਹਾਂ। ਮੈਨੂੰ ਯਾਦ ਹੈ, ਇੱਕ ਦਿਨ ਛੋਟਾ ਭਰਾ ਬੋਲਿਆ, "ਸਿਮਰਨ, ਅੱਜਕੱਲ੍ਹ ਤੂੰ ਬਦਲ ਗਈ ਹੈਂ। ਪਹਿਲਾਂ ਤੂੰ ਹਰ ਗੱਲ ਸਾਨੂੰ ਦੱਸਦੀ ਸੀ, ਹੁਣ ਲੁਕਾਉਂਦੀ ਕਿਉਂ ਹੈਂ?" ਮੈਂ ਗੁੱਸੇ ਵਿੱਚ ਕਿਹਾ, "ਤੁਸੀਂ ਲੋਕ ਹਮੇਸ਼ਾ ਸ਼ੱਕ ਕਿਉਂ ਕਰਦੇ ਹੋ? ਮੈਂ ਹੁਣ ਵੱਡੀ ਹੋ ਗਈ ਹਾਂ, ਆਪਣੀ ਜ਼ਿੰਦਗੀ ਦੇ ਫ਼ੈਸਲੇ ਖ਼ੁਦ ਲੈ ਸਕਦੀ ਹਾਂ।" ਉਸ ਦੀਆਂ ਅੱਖਾਂ ਵਿੱਚ ਦਰਦ ਸੀ। ਸ਼ਾਇਦ ਉਸੇ ਦਿਨ ਮੈਂ ਆਪਣੇ ਭਰਾ ਦਾ ਦਿਲ ਤੋੜਿਆ ਸੀ।
ਅਮਰ ਨੇ ਮੇਰੇ ਨਾਲ ਵਿਆਹ ਦਾ ਵਾਅਦਾ ਕੀਤਾ ਸੀ। ਉਹ ਕਹਿੰਦਾ ਸੀ ਕਿ ਅਸੀਂ ਮਿਲ ਕੇ ਆਪਣੀ ਦੁਨੀਆ ਬਣਾਵਾਂਗੇ। ਮੈਂ ਉਸ ਦੀਆਂ ਗੱਲਾਂ ਵਿੱਚ ਇੰਨੀ ਖੋਈ ਕਿ ਮੈਂ ਆਪਣੇ ਪਰਿਵਾਰ ਨੂੰ ਪਿੱਛੇ ਛੱਡ ਦਿੱਤਾ। ਇੱਕ ਦਿਨ ਮੈਂ ਉਹ ਫੈਸਲਾ ਲੈ ਲਿਆ ਜੋ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੋਇਆ। ਘਰ ਛੱਡ ਕੇ ਅਮਰ ਨਾਲ ਚਲੀ ਗਈ। ਮਾਂ ਦੇ ਹੰਝੂ, ਭਰਾਵਾਂ ਦੀ ਨਾਰਾਜ਼ਗੀ, ਸਭ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਮੈਨੂੰ ਲੱਗਿਆ ਸੀ ਕਿ ਮੈਂ ਆਪਣੇ ਸੁਪਨਿਆਂ ਦੀ ਦੁਨੀਆ ਬਣਾਉਣ ਜਾ ਰਹੀ ਹਾਂ, ਪਰ ਹਕੀਕਤ ਕੁਝ ਹੋਰ ਸੀ। ਕੁਝ ਮਹੀਨਿਆਂ ਤੱਕ ਸਭ ਠੀਕ ਰਿਹਾ। ਅਮਰ ਨੇ ਮੈਨੂੰ ਪਿਆਰ ਦਿਖਾਇਆ, ਸੁਪਨੇ ਦਿਖਾਏ, ਪਰ ਹੌਲੀ-ਹੌਲੀ ਉਸਦਾ ਚਿਹਰਾ ਬਦਲਣ ਲੱਗਾ। ਉਹ ਮੈਥੋਂ ਦੂਰ ਹੁੰਦਾ ਗਿਆ, ਛੋਟੀਆਂ-ਛੋਟੀਆਂ ਗੱਲਾਂ 'ਤੇ ਝਗੜਨ ਲੱਗਾ ਅਤੇ ਇੱਕ ਦਿਨ ਉਸ ਨੇ ਸਾਫ਼ ਕਹਿ ਦਿੱਤਾ, "ਸਿਮਰਨ, ਮੈਂ ਹੁਣ ਇਹ ਰਿਸ਼ਤਾ ਨਹੀਂ ਨਿਭਾ ਸਕਦਾ।" ਮੇਰੀ ਦੁਨੀਆ ਉਸ ਦਿਨ ਖੰਡਰ ਹੋ ਗਈ। ਜਿਸ ਇਨਸਾਨ ਲਈ ਮੈਂ ਆਪਣਾ ਪਰਿਵਾਰ ਛੱਡਿਆ, ਉਹੀ ਮੈਨੂੰ ਛੱਡ ਕੇ ਚਲਾ ਗਿਆ। ਮੈਂ ਇਕੱਲੀ ਸੀ, ਘਰ ਤੋਂ ਦੂਰ, ਆਪਣਿਆਂ ਤੋਂ ਦੂਰ। ਉਸ ਵਕਤ ਮੈਂ ਆਪਣੇ ਆਪ ਨੂੰ ਸਭ ਤੋਂ ਵੱਡੀ ਗੁਨਾਹਗਾਰ ਸਮਝਣ ਲੱਗੀ। ਲੱਗਦਾ ਸੀ ਜਿਵੇਂ ਮੈਂ ਆਪਣੇ ਹੀ ਪੈਰਾਂ 'ਤੇ ਕੁਹਾੜੀ ਮਾਰ ਲਈ। ਮੈਨੂੰ ਰੋਣ ਲਈ ਵੀ ਕੋਈ ਮੋਢਾ ਨਹੀਂ ਸੀ। ਮਾਂ ਦਾ ਚਿਹਰਾ ਯਾਦ ਆਉਂਦਾ, ਭਰਾਵਾਂ ਦੀ ਮੁਸਕਾਨ ਯਾਦ ਆਉਂਦੀ, ਪਰ ਹੁਣ ਉਹਨਾਂ ਕੋਲ ਵਾਪਸ ਜਾਣ ਦੀ ਹਿੰਮਤ ਨਹੀਂ ਸੀ। ਸਮਾਂ ਬੀਤਿਆ ਅਤੇ ਮੇਰੀ ਜ਼ਿੰਦਗੀ ਵਿੱਚ ਇੱਕ ਹੋਰ ਮੋੜ ਆਇਆ। ਮੈਂ ਆਪਣੇ ਪੁੱਤ ਨੂੰ ਜਨਮ ਦਿੱਤਾ। ਜਦੋਂ ਪਹਿਲੀ ਵਾਰ ਮੈਂ ਉਸ ਨੂੰ ਆਪਣੀ ਗੋਦ ਵਿੱਚ ਲਿਆ, ਤਾਂ ਲੱਗਿਆ ਜਿਵੇਂ ਪਰਮਾਤਮਾ ਨੇ ਮੈਨੂੰ ਦੁਬਾਰਾ ਜੀਣ ਦਾ ਕਾਰਨ ਦਿੱਤਾ ਹੋਵੇ। ਉਸ ਦੀਆਂ ਮਾਸੂਮ ਅੱਖਾਂ ਦੇਖ ਕੇ ਮੈਂ ਕਸਮ ਖਾਧੀ ਕਿ ਹੁਣ ਚਾਹੇ ਕੁਝ ਵੀ ਹੋ ਜਾਵੇ, ਮੈਂ ਟੁੱਟਾਂਗੀ ਨਹੀਂ। ਮੈਨੂੰ ਉਸ ਦੇ ਲਈ ਮਜ਼ਬੂਤ ਬਣਨਾ ਹੋਵੇਗਾ। ਮੈਂ ਠਾਣ ਲਿਆ ਸੀ ਕਿ ਹੁਣ ਮੈਂ ਫਿਰ ਤੋਂ ਆਪਣੇ ਪੈਰਾਂ 'ਤੇ ਖੜ੍ਹੀ ਹੋਵਾਂਗੀ। ਮੈਂ ਛੋਟੀਆਂ-ਮੋਟੀਆਂ ਨੌਕਰੀਆਂ ਸ਼ੁਰੂ ਕੀਤੀਆਂ, ਕਦੇ ਟਿਊਸ਼ਨ ਪੜ੍ਹਾਉਂਦੀ, ਕਦੇ ਸਿਲਾਈ ਦਾ ਕੰਮ ਕਰਦੀ। ਹੌਲੀ-ਹੌਲੀ ਪੈਸੇ ਬਚਾਉਣ ਲੱਗੀ। ਕਈ ਵਾਰ ਰਾਤ ਨੂੰ ਪੁੱਤ ਨੂੰ ਗੋਦ ਵਿੱਚ ਲੈ ਕੇ ਰੋਂਦੀ, ਪਰ ਅਗਲੇ ਦਿਨ ਫਿਰ ਮੁਸਕਾਨ ਨਾਲ ਉੱਠਦੀ। ਮੈਂ ਆਪਣੇ ਆਪ ਨੂੰ ਕਿਹਾ, ਗਲਤੀ ਸਾਰਿਆਂ ਤੋਂ ਹੁੰਦੀ ਹੈ, ਪਰ ਗਲਤੀ ਤੋਂ ਭੱਜਣਾ ਕਮਜ਼ੋਰੀ ਹੈ। ਉਸ ਨੂੰ ਸਵੀਕਾਰ ਕਰਕੇ ਅਤੇ ਉਸ ਤੋਂ ਸਿੱਖ ਕੇ ਅੱਗੇ ਵਧਣਾ ਹੀ ਅਸਲ ਜਿੱਤ ਹੈ। ਬਹੁਤ ਹਿੰਮਤ ਜੁਟਾ ਕੇ ਮੈਂ ਇੱਕ ਦਿਨ ਮਾਂ ਅਤੇ ਭਰਾਵਾਂ ਕੋਲ ਪਹੁੰਚੀ। ਮੈਨੂੰ ਲੱਗਿਆ ਸੀ ਕਿ ਉਹ ਮੈਨੂੰ ਅਪਣਾਉਣਗੇ ਨਹੀਂ, ਪਰ ਜਦੋਂ ਦਰਵਾਜ਼ਾ ਖੁੱਲ੍ਹਿਆ, ਮਾਂ ਨੇ ਬਿਨਾਂ ਕੁਝ ਕਹੇ ਮੈਨੂੰ ਗਲੇ ਨਾਲ ਲਗਾ ਲਿਆ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਗਦੇ ਪਏ ਸੀ। ਭਰਾ ਪਹਿਲਾਂ ਨਾਰਾਜ਼ ਸੀ, ਪਰ ਜਦੋਂ ਉਹਨਾਂ ਨੇ ਮੇਰੇ ਪੁੱਤ ਨੂੰ ਦੇਖਿਆ ਤਾਂ ਉਹਨਾਂ ਦਾ ਦਿਲ ਪਿਘਲ ਗਿਆ। ਛੋਟਾ ਭਰਾ ਬੋਲਿਆ, "ਗਲਤੀ ਤੇਰੀ ਸੀ, ਪਰ ਤੂੰ ਸਾਡੀ ਹੈਂ ਅਤੇ ਤੇਰਾ ਪੁੱਤ ਵੀ ਸਾਡਾ ਹੈ।" ਉਸ ਦਿਨ ਮੈਂ ਸਮਝਿਆ ਕਿ ਪਰਿਵਾਰ ਹੀ ਅਸਲੀ ਸਹਾਰਾ ਹੁੰਦਾ ਹੈ। ਪਰਿਵਾਰ ਹੀ ਉਹ ਤਾਕਤ ਹੈ ਜੋ ਸਾਨੂੰ ਇਕੱਲਾ ਨਹੀਂ ਛੱਡਦੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।